ਹਾਂਜੀ, ਬਹੁਤ ਵਧੀਆ ਡਿਜ਼ਾਈਨਿੰਗ ਆਈ ਹੈ ਜੀ। ਏਕੇ ਟੈਕਸ ਬ੍ਰਾਂਡ ਦੀ ਕੈਮਰਿਕ ਕਾਟਨ ਦੇ ਵਿੱਚ ਹੈ। ਸ਼ਰਟ ਆ ਗਈ, ਨਾਲ ਬਾਟਮ ਦੇ ਪੌਂਚੇ ਤੇ ਵਰਕ ਆਊਗਾ ਜੀ। ਕੈਮਰਿਕ ਕਾਟਨ ਕੰਟਰਾਸਟ ਬਾਟਮ ਆਊਗੀ। ਕਲਰ ਬਹੁਤ ਵਧੀਆ ਆਏ ਨੇ ਜੀ। ਪਹਿਲਾ ਬੇਬੀ ਪਿੰਕ ਆ ਗਿਆ, ਨੈਕਸਟ ਇਹਦੇ ਵਿੱਚ ਔਰੇਂਜ ਆਊਗਾ ਜੀ। ਪੀਕੌਕ ਸ਼ੇਡ ਦੀ ਬਾਟਮ ਆ ਗਈ ਨਾਲ। ਬਹੁਤ ਸੋਹਣੇ ਕਲਰ ਆਏ ਨੇ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਨੈਕਸਟ ਇਹ ਆ ਗਿਆ ਦੇਖੋ ਜਿਹਦੇ ਵਿੱਚ ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ ਜੀ। ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਸਟਾਕ ਲਿਮਟਿਡ ਹੈ ਔਰ ਆਰਡਰ ਵੱਧ ਆਏ ਨੇ ਇਹਦੇ, ਕਿਉਂਕਿ ਬਹੁਤ ਸੋਹਣਾ ਕੱਪੜਾ ਹੈ। ਪਿਓਰ ਕੈਮਰਿਕ ਕਾਟਨ ਦੇ ਵਿੱਚ ਹੈ ਜੀ। ਪਿਓਰ ਕੈਮਰਿਕ ਕਾਟਨ ਦੇ ਵਿੱਚ ਹੈ, ਮਤਲਬ ਸੌਫਟ ਕਾਟਨ ਹੈ ਜਿਹੜੀ ਕੈਮਰਿਕ ਕਾਟਨ ਹੁੰਦੀ ਹੈ ਵਧੀਆ। ਏਕੇ ਟੈਕਸ ਬ੍ਰਾਂਡ ਦੀ ਆ ਗਈ। ਇਹ ਤੋਂ ਬਾਅਦ ਤੁਹਾਨੂੰ ਪਤਾ ਕੁਝ ਕਹਿਣ ਦੀ ਲੋੜ ਨਹੀਂ। ਬਹੁਤ ਵਧੀਆ ਡਿਜ਼ਾਈਨਿੰਗ ਆਈ ਹੈ ਜੀ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ ਜੀ। ਨੈਕਸਟ ਇਹਦੇ ਵਿੱਚ ਇਹ ਆ ਗਿਆ ਦੇਖੋ ਗ੍ਰੀਨ ਕਲਰ। ਨੈਕਸਟ ਇਹਦੇ ਵਿੱਚ ਆ ਗਿਆ ਬੋਟਲ ਗ੍ਰੀਨ ਕਲਰ ਜੀ। ਆ ਲਓ, ਨੈਕਸਟ ਇਹਦੇ ਵਿੱਚ ਬੋਟਲ ਗ੍ਰੀਨ ਕਲਰ ਆਊਗਾ ਜੀ। ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ। ਬੇਬੀ ਪਿੰਕ ਕਲਰ ਦੀ ਬਾਟਮ ਆਊਗੀ ਇਹਦੀ। ਨੈਕਸਟ ਇਹਦੇ ਵਿੱਚ ਆ ਗਿਆ ਜੀ ਵਾਈਨ ਕਲਰ ਇਹਦੇ ਵਿੱਚ। ਆ ਲਓ, ਡਿਜ਼ਾਈਨ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਆਇਆ। ਬਲੈਕ ਕਲਰ ਦੀ ਬਾਟਮ ਆ ਗਈ। ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲਈ ਚੱਲੋ। ਡਿਜ਼ਾਈਨਿੰਗ ਬਹੁਤ ਆਈ ਹੈ ਜੀ। ਨੈਕਸਟ ਇਹਦੇ ਵਿੱਚ ਇਹ ਡਿਜ਼ਾਈਨ ਆ ਗਿਆ ਦੇਖੋ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ। ਬਾਟਮ ਵਰਕ ਪ੍ਰਾਈਸ ਓਨਲੀ ਪੰਜ ਸੌ ਜੀ। ਵਿਦ ਬਾਟਮ ਵਰਕ ਪ੍ਰਾਈਸ ਪੰਜ ਸੌ ਜੀ। ਬਹੁਤ ਵੱਡੀ ਆਫਰ ਲਾਤੀ ਰੱਖੜੀ ਦੇ, ਪੰਜ ਸੌ ਰੁਪਏ ਦਾ ਬਾਟਮ ਵਰਕ, ਕੈਮਰਿਕ ਕਾਟਨ ਦਾ ਸੂਟ ਬਾਟਮ ਵਰਕ ਵਾਲਾ ਪੰਜ ਸੌ ਰੁਪਏ ਦਾ ਓਨਲੀ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਸੱਠ ਹੈ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚਲੋ ਜੀ। ਬਹੁਤ ਵਧੀਆ ਡਿਜ਼ਾਈਨਿੰਗ ਆਈ ਹੈ ਬਾਟਮ ਵਰਕ ਦੀ ਜੀ। ਨੈਕਸਟ ਦੇ ਵਿੱਚ ਡਿਜ਼ਾਈਨ ਇਹ ਆ ਗਿਆ ਦੇਖੋ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ। ਬਾਟਮ ਵਰਕ ਸਿਰਫ ਪੰਜ ਸੌ ਰੁਪਏ ਦਾ ਜੀ, ਸਿਰਫ ਪੰਜ ਸੌ ਰੁਪਏ ਦਾ ਜੀ। ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ, ਸਿਰਫ ਪੰਜ ਸੌ ਰੁਪਏ ਦਾ ਜੀ, ਓਨਲੀ ਪੰਜ ਸੌ।